ਕਾਫੀ ਖੋਰੀ ਜਾਂਦਾ ਹੈ ਸਾਰੀ ਜ਼ਮੀਨ ਨੂੰ। ਜੇ ਇੱਦਾਂ ਹੀ ਪਾਣੀ ਰਿਹਾ ਤੇ ਮੈਨੂੰ ਲੱਗਦਾ ਉਹ ਕਾਫੀ ਉੱਥੋਂ ਤੱਕ ਚੱਲ ਜਾਏਗਾ। ਕੁਛ ਘਰ ਇੱਥੇ ਵੀ ਹੈਗੇ ਨੇ। ਆਹ ਕਿਵੇਂ ਘੁੰਮ ਘੁੰਮ ਕੇ ਜਾ ਰਿਹਾ ਪਾਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਅੱਜ ਦੇ ਇਸ vlog ਦੇ ਵਿੱਚ ਮੈਂ ਦੇਖਣ ਆਈ ਹਾਂ Ferozepur ਦਾ ਪਿੰਡ ਕਾਲੂਆਣਾ, ਕਾਲੂ ਵਾਲਾ ਔਰ ਨਿਹਾਲੇ ਕਿਲਚੇ। ਸੋ ਜਿਹੜੇ ਕਿ ਬਿਲਕੁਲ ਬਾਰਡਰ ਤੇ ਔਰ ਦਰਿਆ ਦੇ ਕੰਢੇ ਤੇ ਆ ਤੇ ਜਿਨ੍ਹਾਂ ਵਿੱਚ ਪਿਛਲੇ ਦਿਨਾਂ ਹੜ੍ਹ ਵੀ ਆਏ ਸੀ। ਸੋ ਇਸ ਟਾਈਮ ਵੀ ਕੁਝ ਦਿਨਾਂ ਤੋਂ ਇੱਥੇ ਪਾਣੀ ਦੁਬਾਰਾ ਵੱਧਦਾ ਪਿਆ ਵਾ ਔਰ ਘਰ ਨੂੰ ਕਾਲੂ ਵਾਲੇ ਜਾਣ ਨੂੰ ਦਾ ਰਸਤਾ ਬਿਲਕੁਲ ਹੀ ਬੰਦ ਆ। ਬਾਕੀ ਚੱਲ ਕੇ ਮੈਂ ਦੇਖਦੀ ਹਾਂ ਤੇ ਆ ਜਾਓ ਨਾਲ ਦੀ ਨਾਲ ਤੁਸੀਂ ਵੀ ਦੇਖ ਲਓ। ਬਾਕੀ ਜਿਹੜੇ ਰਾਹ ਤੇ ਮੈਂ ਚੱਲ ਰਹੀ ਹਾਂ ਨਾ, ਇਹ ਰਾਹ 'ਚ ਦਰਿਆ ਵਾ ਸਾਰਾ ਔਰ ਮਿੱਟੀ ਵੀ ਬਹੁਤ ਸੌਫਟ ਹੋਈ ਹੋਈ ਆ ਤੇ ਪਿੱਛੇ ਮੇਰੇ ਢੋਲ ਪਏ ਹੋਏ ਆ ਜਿਹਦਾ ਪੁਲ ਬਣਾਉਂਦੇ ਨੇ ਦਰਿਆ ਨੂੰ ਪਾਰ ਕਰਨ ਲਈ ਆਰਮੀ ਵਾਲੇ। ਬਟ ਇਸ ਟਾਈਮ ਆਰਮੀ ਵਾਲੇ ਦੀ ਚੌਂਕੀ ਵੀ ਰੁੜ ਗਈ, ਉਹਨਾਂ ਨੇ ਵੀ ਟੈਂਪਰੇਰੀ ਚੌਂਕੀ ਬਣਾਈ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਠੀਕ ਆ ਫਿਰ। ਸੋ ਆਹ ਜ਼ਮੀਨਾਂ ਜਿਹੜੀਆਂ ਕਿ ਬਿਲਕੁਲ ਪਹਿਲਾਂ ਤਾਂ ਇੱਕ ਮਹੀਨਾ ਇੱਥੇ ਪਾਣੀ ਰਿਹਾ, ਹੁਣ ਦਰਿਆ ਥੋੜ੍ਹਾ ਪਿੱਛੇ ਗਿਆ ਇੱਧਰ ਨੂੰ, ਬਟ ਫਿਰ ਪਾਣੀ ਦੁਬਾਰਾ ਆ ਰਿਹਾ ਔਰ ਜਿਹੜਾ ਪਾਣੀ ਆਇਆ ਸੀ ਉਹ ਹੁਣ ਵੀ ਪਾਣੀ ਸੁੱਕ ਨਹੀਂ ਰਿਹਾ, ਗਿੱਲਾ ਦਲਦਲ ਜਿਹੀ ਬਣ ਗਈ ਆ। ਤੇ ਅਗਰ ਆਪਾਂ ਪੈਰ ਰੱਖਦੇ ਹਾਂ, ਦੇਖੋ ਬਹੁਤ ਸੌਫਟ ਆ, ਪੈਰ ਵਿੱਚ ਨੂੰ ਜਾਂਦੇ ਆ ਦੇਖ ਦੇਖ ਕੇ ਪੈਰ ਰੱਖਣਾ ਪੈਂਦਾ। ਔਰ ਆ ਕਿਵੇਂ ਆਰਾਮ ਨਾਲ ਸੋ ਰਿਹਾ, ਕਿੰਨੀਆਂ ਮੌਜਾਂ ਇਹਨੂੰ। ਔਰ ਇੱਧਰ ਸਾਰੀ ਫਸਲ ਜਿਹੜੀ ਦੇਖੋ ਖਰਾਬ ਹੋ ਗਈ ਆ। ਅਰੇ ਉੱਠ ਗਿਆ, ਡਿਸਟਰਬ ਕਰਤਾ ਮੈਂ ਤੈਨੂੰ, ਹੈਂ? ਰੋਟੀ ਰੂਟੀ ਖਾ ਲਈ ਆ? ਚੱਲ ਸੋ ਜਾ, ਸੋ ਜਾ, ਆਰਾਮ ਨਾਲ ਸੋ ਜਾ। ਸੋ ਇਹ ਆ ਪਿੰਡ ਨਿਹਾਲੇ ਵਾਲਾ ਔਰ ਨਿਹਾਲੇ ਵਾਲੇ ਪਿੰਡ ਨੂੰ ਘੁੰਮ ਕੇ ਚੱਲ ਕੇ ਦੇਖਦੇ ਹਾਂ। ਛੋਟਾ ਜਿਹਾ ਪਿੰਡ ਆ ਔਰ ਇੰਨਾ ਵਧੀਆ ਸੜਕਾਂ ਨਹੀਂ ਹੈਗੀਆਂ, ਸੜਕਾਂ ਵੀ ਖਰਾਬ ਨੇ, ਘਰ ਵੀ ਇੱਦਾਂ ਦੇ ਨੇ। ਔਰ ਇਹ ਪਿੰਡ ਦੇ ਵਿੱਚ ਨਾ ਤਾਂ ਕੋਈ ਸਕੂਲ ਹੈ, ਆਂਗਣਵਾੜੀ ਹੈਗਾ ਜ਼ਰੂਰ, ਨਾ ਕੋਈ ਹਸਪੀਟਲ ਹੈ, ਨਾ ਕੋਈ ਸਿਹਤ ਸਹੂਲਤ ਹੈ। ਔਰ Ferozepur ਜਾਣ ਲਈ ਇਹਨਾਂ ਨੂੰ ਆਪਣੇ ਵਹੀਕਲ 'ਤੇ ਜਾਣਾ ਪੈਂਦਾ ਹੈ ਤੇ ਇਹੋ ਜਿਹੀਆਂ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਇਹ ਵਾਲੇ ਪਿੰਡਾਂ ਨੂੰ। ਜਿੱਥੇ ਮੈਂ ਚੱਲ ਰਹੀ ਹਾਂ, ਇੱਦਾਂ ਲੱਗ ਰਿਹਾ ਕਿ ਮੈਂ ਰਾਜਸਥਾਨ ਦੇ ਵਿੱਚ ਤੁਰਦੀ ਪਈ ਹਾਂ। ਮਤਲਬ ਵੀਡੀਓ 'ਚ ਇੱਦਾਂ ਲੱਗ ਰਿਹਾ, ਉੱਦਾਂ ਦਾ ਜ਼ਮੀਨ ਜਿਹੜੀ ਆ ਸੌਫਟ ਆ ਔਰ ਜਿਹੜੀ ਆ ਝੋਨਾ ਸਾਰਾ ਗਲ ਗਿਆ ਵਾ। ਬਟ ਜਿਹੜਾ ਇੱਦਾਂ ਇਹ ਇਸ ਤਰ੍ਹਾਂ ਲੱਗ ਰਿਹਾ ਕਿਉਂਕਿ ਵੀਡੀਓ 'ਚ ਲੱਗ ਰਿਹਾ ਹੋਏਗਾ ਸੁੱਕਾ, ਔਰ ਸੋਕਾ ਇਹੋ ਜਿਹੀ ਜਗ੍ਹਾ ਜਿਹੜੀ ਆ ਰਾਜਸਥਾਨ 'ਚ ਹੀ ਹੁੰਦੀ ਆ।
ਦਰਿਆ ਮੇਰੇ ਨਾਲ ਨਾਲ, ਪਹਿਲਾਂ ਮੈਂ ਗੱਲਾਂ ਕਰਦੇ ਕਰਦੇ ਇਹਦੇ ਨਾਲ ਕੰਢੇ ਚੱਲਣ ਲੱਗ ਪਈ, ਫਿਰ ਮੈਨੂੰ ਯਾਦ ਆਇਆ ਮੈਂ ਤਾਂ ਰੁੜ੍ਹ ਵੀ ਸਕਦੀ ਹਾਂ। ਮੇਰੇ ਸ਼ੂ ਬਿਲਕੁਲ ਖਰਾਬ ਹੋ ਚੁੱਕੇ ਆ, ਇਸ ਤਰ੍ਹਾਂ ਹੋਣੇ ਸਟਾਰਟ ਹੋ ਗਏ। ਚਲੋ ਕੋਈ ਨਾ। ਬਾਕੀ ਹੋਰ ਇੱਥੇ ਬੇੜਾ ਵੀ ਨਹੀਂ ਹੈਗਾ, ਨਹੀਂ ਤੇ ਮੈਂ ਉਹ ਘਰਾਂ 'ਚ ਜਾਣਾ ਸੀ ਜਿਹੜੇ ਕਿ ਜਿੱਥੇ ਸਿਰਫ 20 ਘਰ ਨੇ ਕਾਲੂਆਣਾ। ਹੋ, ਕਿਸਮਤ 'ਚ ਹੋਇਆ ਤਾਂ ਚਲੇ ਜਾਵਾਂਗੇ, ਮੈਨੂੰ ਲੱਗਦਾ ਨਹੀਂ ਕਿਉਂਕਿ ਬੇੜਾ ਤਾਂ ਹੈ ਹੀ ਨਹੀਂ। ਇਹਨਾਂ ਲਈ ਤਾਂ ਪਹਿਲਾਂ ਹੀ ਬਹੁਤ ਮੁਸ਼ਕਲ ਸੀ, ਹੋਰ ਜ਼ਿਆਦਾ ਮੁਸ਼ਕਲ ਹੋ ਗਿਆ। ਔਰ ਪਾਣੀ ਦੇਖੋ ਕਿੰਨੀ ਤੇਜ਼ ਜਾ ਰਿਹਾ, ਖਹਿੰਦਾ ਹੋਇਆ ਆ ਜਗ੍ਹਾ ਨੂੰ, ਆ ਜਿਹੜੀ ਮਿੱਟੀ ਆ ਇਹਨੂੰ ਹੋਰ ਖੋਰੀ ਜਾਂਦਾ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਬਸ 1 ਫੁੱਟ ਹੀ ਨੀਵਾਂ ਵਾ ਔਰ ਮੈਂ ਅੱਗੇ ਹੋ ਕੇ ਨਹੀਂ ਦਿਖਾ ਸਕਦੀ ਕਿਉਂਕਿ ਐਡਾ ਵੱਡਾ ਰਿਸਕ ਵੀ ਨਹੀਂ ਲੈਣਾ ਚਾਹੀਦਾ, ਜੋ ਕਿ ਮੈਂ ਅਕਸਰ ਲੈ ਲੈਂਦੀ ਹਾਂ, ਬਟ ਇਸ ਵਾਰ ਨਹੀਂ ਲਊਂਗੀ ਕਿਉਂਕਿ ਜਾਨ ਇੱਕ ਵਾਰੀ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ। ਸੋ ਜਾਣ ਬੁੱਝ ਕੇ ਉਹਨੂੰ ਖਤਰੇ 'ਚ ਨਹੀਂ ਪਾਉਣਾ ਚਾਹੀਦਾ। ਅਣਜਾਣੇ 'ਚ ਜੋ ਹੋ ਜੇ, ਜੋ ਲਿਖਿਆ ਉਹ ਤਾਂ ਗੱਲ ਹੋਰ ਹੁੰਦੀ ਆ। ਇੱਥੇ ਜਿੱਥੇ ਟਰਾਂਸਫਾਰਮ ਦਿਖ ਰਿਹਾ ਨਾ ਤੁਹਾਨੂੰ, ਇੱਥੇ ਸੀ ਮੋਟਰ ਵਾਲਾ ਕੋਠਾ, ਜੋ ਕਿ ਹੁਣ ਢਹਿ ਢੇਰੀ ਹੋ ਗਿਆ, ਸਿਰਫ ਇੱਟਾਂ ਹੀ ਰਹਿ ਗਈਆਂ। ਤੇ ਕੋਠੇ ਛੋਟੇ ਛੋਟੇ ਬਣੇ ਹੋਏ ਸੀ ਤੇ ਬਾਕੀ ਕੋਠੇ ਛੋਟੇ ਛੋਟੇ ਬਣੇ ਹੋਏ ਸੀ ਔਰ ਆਹ ਸਾਰੀ ਜਗ੍ਹਾ ਤੇ ਮਿੱਟੀ ਸੀ ਜਿਹੜੀ ਕਿ ਰੇਤਾ ਨੇ ਹੁਣ ਲੈ ਲਈ ਆ ਪੂਰੀ ਜਗ੍ਹਾ। ਐਂ ਲੱਗਦਾ ਜਿਵੇਂ ਕਿ ਦਰਿਆ ਹੁੰਦਾ, ਇੱਥੇ ਕਦੇ ਕੋਈ ਫਸਲ ਹੋਈ ਨਹੀਂ ਹੁੰਦੀ, ਕੋਈ ਦੇਖ ਕੇ ਕਹਿ ਹੀ ਨਹੀਂ ਸਕਦਾ, ਪਰ ਇੱਥੇ ਫਸਲ ਹੁੰਦੀ ਸੀ ਝੋਨੇ ਦੀ। ਔਰ ਉੱਥੇ ਰੇਤਾ ਕੱਢਦੇ ਪਏ ਆ ਤਾਂ ਕਿ ਇਹ ਲੋਕ ਜਿਹੜੇ ਆ ਜਲਦੀ ਤੋਂ ਜਲਦੀ ਰੇਤਾ ਉੱਪਰੋਂ ਨਿਕਲ ਜੇ ਔਰ ਉਪਜਾਊ ਮਿੱਟੀ ਨਿਕਲੇ ਔਰ ਇਹ ਲੋਕ ਆਪਣੀ ਅਗਲੀ ਫਸਲ ਜਿਹੜੀ ਕੀ ਆ ਸਰਦੀਆਂ ਵਾਲੀ ਕਣਕ ਦੀ, ਉਹ ਉਗਾ ਸਕਣ, ਕਿਉਂਕਿ ਇਹ ਵਾਲੀ ਫਸਲ ਤੋਂ ਤਾਂ ਕੁਛ ਮਿਲਿਆ ਨਹੀਂ, ਹੁਣ ਕੋਈ ਲਾਭ ਨਹੀਂ ਆ। ਪਹਿਲਾਂ ਹੀ ਇਹ ਲੋਕ ਕਾਫੀ ਪਿੱਛੇ ਸੀਗੇ ਕਿਉਂਕਿ ਬਾਰਡਰ ਏਰੀਆ ਹੋਣ ਦੇ ਕਰਕੇ, ਸਹੂਲਤਾਂ ਘੱਟ ਹੋਣ ਦੇ ਕਰਕੇ। ਇਹ ਬਣਿਆ ਆਰਮੀ ਵਾਲਿਆਂ ਦਾ ਟੈਂਪਰੇਰੀ ਕੈਂਪ, ਕਿਉਂਕਿ ਚੌਂਕੀ ਜਿਹੜੀ ਸੀਗੀ ਉਹ ਉਹਨਾਂ ਦੀ ਢਹਿ ਗਈ ਪਾਣੀ ਦੇ ਨਾਲ, ਸੋ ਇਹਨਾਂ ਨੇ ਟੈਂਪਰੇਰੀ ਬਣਾਇਆ। ਖੜ੍ਹ ਤਾਂ ਮੈਂ ਇੱਥੇ ਜਾਵਾਂ ਕੰਢੇ ਤੇ, ਕਿਨਾਰੇ ਤੇ, ਪਰ ਨਾ ਤੈਰਨਾ ਨਹੀਂ ਆਉਂਦਾ। ਜ਼ਰੂਰੀ ਹੁੰਦਾ ਤੈਰਨਾ ਆਉਣਾ ਸਾਰਿਆਂ ਨੂੰ। ਔਰ ਆ ਵੀ ਡਿੱਗਣ ਵਾਲੇ ਆ। ਆ ਦੇਖੋ, ਥੋੜ੍ਹੀ ਜਿਹਾ ਅੜਿਆ ਰਹਿ ਗਿਆ ਨਾ ਇਹ ਪਾਣੀ ਲਈ, ਜਦੋਂ ਵੀ ਲਹਿਰ ਇੱਧਰ ਨੂੰ ਤੇਜ਼ ਆਊਗੀ ਇਹਨੇ ਡਿੱਗ ਜਾਣਾ। ਦੇਖਦੇ ਹਾਂ, ਸ਼ਾਇਦ ਹੁਣੇ ਡਿੱਗ ਜੇ, ਇਹ ਨਾ ਹੋਵੇ ਮੈਂ ਹੀ ਡਿੱਗ ਜਾਂ। ਪਾਣੀ ਕਿਵੇਂ ਗੋਲ ਗੋਲ ਘੁੰਮ ਕੇ ਆ ਰਿਹਾ ਨਾ। ਉਹ ਉੱਥੇ ਪਿੱਛੇ ਜਿਹੇ ਡਿੱਗ ਰਿਹਾ, ਇੱਥੇ ਵੀ ਨਹੀਂ ਸ਼ਾਇਦ। ਉੱਧਰ ਜਾ ਰਿਹਾ ਪਾਣੀ, ਘੁੰਮ ਘੁੰਮ ਕੇ ਆਉਂਦਾ। ਇੱਥੋਂ ਪਾਣੀ ਥੋੜ੍ਹਾ ਉੱਚਾ ਵੀ ਆ, ਮਤਲਬ ਨੀਵਾਂ ਘੱਟ ਆ। ਬਹੁਤ ਤੇਜ਼ ਆ।
1 ਫੁੱਟ, ਅੱਧਾ ਫੁੱਟ ਆ ਇੱਥੋਂ ਨੀਵਾਂ ਬਸ। ਖਤਰੋਂ ਕੇ ਖਿਲਾੜੀ। ਇੱਥੇ ਵੀ ਮੋਟਰ ਵਾਲਾ ਕੋਠਾ ਹੋਊਗਾ। ਇਸ ਟਾਈਮ ਤਾਂ ਸਿਰਫ ਰੁੱਖ ਹੀ ਖੜੇ ਦਿਖ ਰਹੇ ਨੇ ਤੇ ਰੁੱਖ ਵੀ ਜਿਹੜੇ ਆ ਉਹ ਗਲ ਗਏ ਆ ਸ਼ਾਇਦ, ਜੜ੍ਹਾਂ, ਜ਼ਿਆਦਾ ਪਾਣੀ ਇੱਥੇ ਜ਼ਿਆਦਾ ਦਿਨ ਰਿਹਾ ਨਾ, ਇੱਕ ਡੇਢ ਮਹੀਨਾ। ਔਰ ਮੋਟਰ ਵੀ ਨਹੀਂ ਦਿਖ, ਸੌਰੀ, ਔਰ ਮੋਟਰ ਵੀ ਨਹੀਂ ਦਿਖ ਰਹੀ। ਸਭ ਕੁਝ ਖਰਾਬ, ਬਰਬਾਦ। ਇੱਥੇ ਤਾਂ ਖੋਬਾ ਜ਼ਿਆਦਾ। ਜਿਹੜੇ ਆ ਢੋਲ ਆ, ਇਹਨਾਂ ਦਾ ਪੁਲ ਬਣਦਾ, ਇਹ ਕਿੱਦਾਂ ਬਣਦਾ ਹੋਊਗਾ? ਮੈਨੂੰ ਤਾਂ ਕੋਈ ਸਮਝ ਨਹੀਂ ਆ ਰਿਹਾ। ਸ਼ਾਇਦ ਪਲਾਸਟਿਕ ਦੇ ਹੋਣਗੇ ਜਾਂ ਰਬੜ ਦੇ ਹੋਣਗੇ। ਹਾਂ, ਜਿਹਦੇ ਜਿਵੇਂ ਟਾਇਰ ਪਾਣੀ ਦੇ ਵਿੱਚ ਤੈਰਦੇ ਨਾ, ਉੱਪਰ ਉੱਪਰ ਰਹਿੰਦੇ ਆ, ਡੁੱਬਦੇ ਨਹੀਂ, ਉਵੇਂ ਦੇ ਬਣੇ ਹੋਣਗੇ। ਔਰ ਨਾਲ ਆ ਜਿਹੜੇ ਫੱਟੇ ਜਿਹੇ ਆ, ਇਹ ਵਰਤਦੇ ਹੋਣਗੇ। ਉਹ ਗਾਡਰ ਪਏ ਹੋਏ ਆ ਲੋਹੇ ਦੇ। ਜਦ ਕਦੇ ਬਣਿਆ ਤਾਂ ਮੈਂ ਇਹ ਵੀ ਜ਼ਰੂਰ ਦੇਖੂੰਗੀ ਕਿ ਪੁਲ ਕਿੱਦਾਂ ਦਾ ਹੁੰਦਾ ਢੋਲਾਂ ਵਾਲਾ। ਮੈਂ ਸਾਰੀ ਜਗ੍ਹਾ ਦੇਖ ਆਈ, ਉੱਥੋਂ ਲੈ ਕੇ ਜਾਣੀ ਕਿ ਇੱਥੋਂ ਤੱਕ ਸਾਰਾ ਕੁਝ ਦੇਖ ਆਈ, ਔਰ ਇਹ ਮਸਤ ਹਜੇ ਤੱਕ ਇੱਥੇ ਸੁੱਤਾ ਆਰਾਮ ਨਾਲ। ਮੈਂ ਇਹਨੂੰ ਕਿਹਾ ਸੀ ਨਾ ਸੋ ਜਾ, ਗੱਲ ਮੰਨਦਾ ਵੈਸੇ। ਸੁੱਤਾ ਹਜੇ ਵੀ, ਉੱਠ ਗਿਆ। ਬਾਏ ਬਾਏ, ਚੱਲੀ ਮੈਂ। ਇੱਧਰੋਂ ਕਿੱਧਰ ਦੀ ਲੰਘਾਂ ਹੁਣ? ਮੈਂ ਤਾਂ ਫਸ ਗਈ ਦੁਵਿਧਾ ਦੇ ਵਿੱਚ। ਸਹੀ ਆ, ਇਹ ਵੀ ਨਹੀਂ ਪਤਾ, ਇਹ ਨਾ ਪੈਰ ਰੱਖਾਂ ਤੇ 1-2 ਫੁੱਟ ਵਿੱਚ ਹੀ ਚਲੇ ਜਾ। ਇੱਥੇ ਅਜੇ ਵੀ ਪਾਣੀ ਆ ਖੜਾ। ਮੈਨੂੰ ਲੱਗਦਾ ਪਾਣੀ ਇੱਧਰ ਉੱਪਰ ਨੂੰ ਆਇਆ ਹੋਊਗਾ ਸ਼ਾਇਦ। ਉਹ ਉੱਥੇ ਰੁੱਖ ਪੱਟਦੇ ਪਏ ਨੇ, ਕਿਉਂਕਿ ਚੌਂਕੀ ਬਣਾਈ ਆ ਟੈਂਪਰੇਰੀ, ਸ਼ਾਇਦ ਕੁਛ ਲੋੜ ਹੋਊਗੀ ਜਾਂ ਕਿਉਂ ਪੱਟਦੇ ਪਏ ਆ, ਮੈਨੂੰ ਨਹੀਂ ਪਤਾ। ਸ਼ੂ ਮੇਰੇ ਦਾ ਤਾਂ ਹਾਲ ਹੋ ਚੁੱਕਿਆ, ਨੀਚਿਓਂ ਗਿੱਲੀ ਮਿੱਟੀ ਲੱਗ ਗਈ ਆ। ਜਾਂ ਤਾਂ ਪਾਣੀ ਨਾਲ ਰਿਸਕ ਨਹੀਂ ਲੈਣਾ, ਕੰਢੇ ਤੇ ਖੜੂੰਗੀ, ਇਹ ਨਾ ਹੋਵੇ ਮਿੱਟੀ ਡਿੱਗ ਰਹੀ ਹੈ, ਮੈਂ ਹੀ ਥੱਲੇ ਚਲੇ ਜਾਂ, ਜਾਂ ਫਿਰ ਜਦੋਂ ਸੁੱਕੂਗੀ ਉਦੋਂ ਸਾਫ਼ ਕਰ ਲਾਂਗੇ। ਬਾਕੀ ਆ ਘਾਹ ਨਾਲ ਸਾਫ਼ ਕਰਦੇ ਆ। ਰਹਿ ਗਿਆ, ਹੁਣੇ ਆਇਆ ਹੋਣਾ ਨਾ ਸ਼ਾਇਦ। ਇਹਦੇ ਨਾਲ ਤਾਂ ਨਹੀਂ ਸਾਫ਼ ਹੋਇਆ, ਹੋਰ ਗੰਦਾ ਹੋ ਗਿਆ।
ਇਹਨਾਂ ਤੋਂ ਚੀਜ਼ ਨਾ ਫੜੀ ਕੋਈ ਵੀ, ਇੱਕ ਚੀਜ਼ ਫੜ ਲੈਣ ਕਿ ਸਾਨੂੰ।
ਕਿੰਨੇ ਸੋਹਣੇ ਰੁੱਖ ਸੀ ਜਿਨ੍ਹਾਂ ਨੂੰ ਪੱਟੀ ਜਾਂਦੇ ਆ। ਕਿੰਨੀਆਂ ਸੋਹਣੀਆਂ ਟਾਹਲੀਆਂ ਸੀ ਹਰੀਆਂ ਭਰੀਆਂ। ਆ ਇੱਕ ਪੱਟਤੀ ਆ, ਆ ਰਹੀ, ਔਰ ਇੱਕ ਨੂੰ ਦੂਜੀ ਹੋਰ ਨੂੰ ਪੱਟਦੇ ਪਏ ਆ। ਇੱਕ ਆ ਨੋਜ ਆ। ਇੱਧਰ ਚੱਲ ਕੇ ਦੇਖਦੇ ਆ। ਛੋਟੂ ਜਿਹਾ ਟਰੈਕਟਰ। ਇੱਕ ਟਾਹਲੀ ਆ ਵੱਢੀ ਹੋਈ ਆ। ਇੱਕ ਤਾਂ ਕੁਦਰਤ ਨੇ ਪਹਿਲਾਂ ਹੀ ਪਾਣੀ ਨਾਲ ਕੁਛ ਰੁੱਖ ਬਰਬਾਦ ਕਰਤੇ, ਕੁਛ ਆਪਾਂ ਬਰਬਾਦ ਕਰ ਰਹੇ ਹਾਂ ਉਹਨਾਂ ਨੂੰ ਪੱਟ ਕੇ। ਪਤਾ ਨਹੀਂ ਕੀ ਮਿਲੂਗਾ। ਆਹ ਰੁੱਖ ਪਾਣੀ ਦੇ ਵਿੱਚ ਆਇਆ ਹੋਇਆ, ਦੇਖੋ, ਸੁੱਕ ਗਿਆ, ਪੱਤੇ ਵੀ ਨਹੀਂ ਹੈਗੇ ਪੂਰਾ, ਪਰ ਸਫੈਦਾ ਹੈ ਸ਼ਾਇਦ। ਬਾਕੀ ਦੇਖ ਕੇ ਦੱਸਿਓ ਕਿਹੜਾ ਹੈ, ਪਰ ਹਜੇ ਵੀ ਉਵੇਂ ਦਾ ਉਵੇਂ ਹੀ ਖੜਾ ਹੈ। ਨਾ ਡਰਿਆ, ਨਾ ਘਬਰਾਇਆ, ਹਜੇ ਵੀ ਪਾਣੀ ਨੂੰ ਉਵੇਂ ਹੀ ਸਹਿਣ ਕਰਦਾ ਪਿਆ, ਉਹਦੇ ਬਹਾਵ ਨੂੰ, ਤੇਜ਼ ਬਹਾਵ ਨੂੰ ਉਵੇਂ ਦਾ ਉਵੇਂ ਖੜਾ, ਨਾ ਟੱਸ ਦਾ ਮਸ ਨਹੀਂ ਹੋਇਆ ਉਹ। ਇਹਦੇ ਤੋਂ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਆਪਾਂ ਨੂੰ। ਇਹ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਘਬਰਾਉਣਾ ਨਹੀਂ ਚਾਹੀਦਾ, ਚਟਾਨਾਂ ਵਾਂਗੂ ਖੜੇ ਰਹਿਣਾ ਚਾਹੀਦਾ। ਸੋ ਉਹ ਵੀ ਉਵੇਂ ਖੜਾ ਹੈ। ਕੁਛ ਇਹ ਸਰਕਾਰੀ ਬੋਟਾਂ ਨੇ ਆਰਮੀ ਵਾਲਿਆਂ ਦੀਆਂ, ਪਿੰਡ ਵਾਲਿਆਂ ਦੀ ਬੋਟ ਜਿਹੜੀ ਆ ਉਹ ਅਲੱਗ ਆ, ਔਰ ਇਹਨੂੰ ਇੱਥਾਂ ਰੋਕਿਆ ਹੋਇਆ ਰੱਸਿਆਂ ਦੇ ਨਾਲ। ਬੈਠ ਨਹੀਂ ਸਕਦੀ ਮੈਂ, ਕਿਉਂਕਿ ਮੈਨੂੰ ਚਲਾਉਣੀ ਵੀ ਨਹੀਂ ਆਉਂਦੀ ਔਰ ਬਿਨਾਂ ਪਰਮਿਸ਼ਨ ਤੋਂ ਆਪਾਂ ਨੂੰ ਬੈਠਣਾ ਵੀ ਨਹੀਂ ਚਾਹੀਦਾ। ਇਹ ਮੋਟਰ ਵਾਲੀਆਂ ਨੇ, ਹਾਂ, ਪਿੱਛੇ ਮੋਟਰ ਲੱਗੀ ਹੋਈ ਆ। ਬਾਕੀ ਆਰਮੀ ਵਾਲੇ ਬਹੁਤ ਚੰਗੇ ਆ, ਪੀਣ ਲਈ ਪਾਣੀ ਦਿੱਤਾ, thank you. ਵੀ ਝੋਨਾ ਥੋੜਾ ਜਿਹਾ ਬਚਿਆ ਹੋਇਆ ਵਾ ਇੱਥੇ। ਅਗਰ ਆਪਾਂ ਕੋਸ਼ਿਸ਼ ਕਰੀਏ, ਮਿਹਨਤ ਕਰੀਏ, ਇਹਨਾਂ ਨੂੰ ਹੱਥ ਨਾਲ ਵੱਢ ਕੇ, ਕਟਾਈ ਕਰਕੇ, ਝਾੜ ਕੇ ਤੇ ਇਹਨਾਂ ਵਿੱਚੋਂ ਬੀ ਕੱਢ ਸਕਦੇ ਹਾਂ ਖਾਣ ਪੀਣ ਦੇ ਲਈ, ਤੇ ਇਹਦੇ ਵਿੱਚੋਂ ਵੀ ਕੱਢ ਸਕਦੇ ਹਾਂ ਔਰ ਇੱਥੋਂ ਦੇ ਲੋਕ ਕੱਢ ਵੀ ਰਹੇ ਨੇ, ਜਿਹੜੇ ਕਿ ਪਹਿਲਾਂ ਤੁਹਾਨੂੰ ਦਿਖਾਏ ਸੀਗੇ ਆਂਟੀ ਜੀ, ਉਹ ਇਦਾਂ ਹੀ ਕਰ ਰਹੇ ਨੇ ਤਾਂ ਕਿ ਘਰ ਦਾ ਸਾਲ ਦਾ ਰਾਸ਼ਨ ਤਾਂ ਬਣ ਸਕੇ, ਕੁਛ ਟਾਈਮ ਦਾ ਗੁਜ਼ਾਰਾ ਹੋ ਸਕੇ ਉਹਨਾਂ ਦਾ। ਇੱਕ ਉਹ ਨੋਜ ਆ ਜਿਹੜੀ ਪੱਥਰਾਂ ਦੀ ਬਣਿਆ ਹੋਇਆ ਸੀ ਬੰਨ੍ਹ, ਇਹ ਵੀ ਰੁੜ ਗਿਆ। ਇਹੀ ਦੇਖਣ ਨੂੰ ਮਿਲ ਰਿਹਾ, ਬਾਕੀ ਸਾਰਾ ਤਾਂ ਨਾਮੋ ਨਿਸ਼ਾਨ ਹੈ। ਇਸ ਸਾਈਡ ਤਾਂ ਬਿਲਕੁਲ ਹੀ ਨਹੀਂ ਹੈਗਾ, ਸਾਰੀ ਮਿੱਟੀ ਮਿੱਟੀ, ਰੇਤਾ ਹੀ ਰੇਤਾ ਵਾ। ਸਿਰਫ ਇਸ ਸਾਈਡ ਹੀ ਬਚਿਆ, ਇੰਨੀ ਕੁ ਨਿਸ਼ਾਨੀ ਬਚੀ ਹੋਈ ਆ। ਤੇ ਜਦੋਂ ਪਾਣੀ ਘੱਟ ਹੋਊਗਾ, ਹੁਣ ਦੁਬਾਰਾ ਤੋਂ ਸ਼ਾਇਦ ਫਿਰ ਬਣਾਉਣਗੇ। ਤੇ ਸਫੈਦੇ ਤੁਹਾਨੂੰ ਦਿਖ ਰਹੇ ਆ ਨਾ, ਪਹਿਲਾਂ ਨੋਚ ਇੱਥੇ ਹੁੰਦੀ ਸੀਗੀ, ਦਰਿਆ ਦੇ ਕਰਕੇ ਸਭ ਪਿੱਛੇ ਆ ਗਿਆ। ਮਤਲਬ ਇੰਨਾ ਫਰਕ ਪੈ ਗਿਆ ਪਾਣੀ ਦਾ, ਇੰਨਾ ਚੌੜਾ ਦਰਿਆ ਜਿਹੜਾ ਹੋਰ ਵਗਦਾ ਪਿਆ ਵਾ ਜ਼ਮੀਨਾਂ ਦੇ ਵਿੱਚ। ਦੂਜਾ ਜਿਹੜਾ ਪਿੰਡ ਆ ਨਾ ਕਾਲੂ ਵਾਲਾ, ਇਹ ਇੱਕ ਹਿਸਾਬ ਦਾ ਟਾਪੂ ਤੇ ਆ। ਟਾਪੂ ਤੇ ਕਿਉਂ ਆ? ਕਿਉਂਕਿ ਤਿੰਨ ਪਾਸੇ ਤਾਂ ਬਾਰਡਰ ਆ ਔਰ ਇੱਕ ਪਾਸੇ ਦਰਿਆ ਵਾ। ਇਹ ਮੁਸ਼ਕਲ ਟਾਈਮ ਤੇ ਕਿਤੇ ਨਾਰਮਲੀ ਵੀ ਕਿਤੇ ਵੀ ਨਹੀਂ ਜਾ ਸਕਦੇ।
ਜਾਣ ਦੇ ਲਈ ਇਹਨਾਂ ਨੂੰ ਜਾਂ ਤਾਂ ਖੁਦ ਉਹ ਜਿਹੜੀ ਬੇੜੀ ਚਲਾ ਕੇ ਆਉਣੀ ਪੈਂਦੀ ਆ ਤੇ ਜਾਂ ਫਿਰ ਉੱਥੇ ਹੀ ਰਹਿਣਾ ਪੈਂਦਾ ਹੈ, ਜਦ ਕਿ ਬੇੜੀ ਵੀ ਨਹੀਂ ਹੁੰਦੀ ਤੇ ਉਹਦਾ ਇੰਤਜ਼ਾਰ ਕਰਨਾ ਪੈਂਦਾ ਇਹਨਾਂ ਨੂੰ ਖੜ੍ਹ ਕੇ। ਬੱਚਿਆਂ ਦੀ ਪੜ੍ਹਾਈ ਵੀ ਜਿਹੜੀ ਆ ਉਹ 3 ਮਹੀਨਿਆਂ ਤੋਂ ਖਰਾਬ ਹੁੰਦੀ ਪਈ ਆ, ਕਿਉਂਕਿ 3 ਮਹੀਨੇ ਹੋ ਗਏ ਆ ਪਾਣੀ ਆਏ ਨੂੰ, ਹੜ੍ਹ ਆਏ ਨੂੰ। ਇੱਕ ਮੋਟਰ ਵੀ ਉੱਥੇ ਵਿੱਚ ਹੀ ਹੈ ਸਫੈਦਿਆਂ ਦੇ ਨਾਲ ਨਾਲ, ਜਿੱਥੇ ਨੌਜ ਹੁੰਦੀ ਸੀ। ਇਹ ਤਾਂ ਖਰਾਬ ਹੀ ਹੋ ਗਈ, ਹੁਣ ਗਈ। ਸਿਰਫ ਉਹੀ ਉੱਪਰੋਂ ਹੀ ਦਿਖ ਰਹੀ ਆ, ਥੱਲਿਓਂ ਤੇ ਵੀ ਗਈ। ਉਹ ਪਾਕਿਸਤਾਨ ਦੀ ਚੌਂਕੀ ਆ ਤੇ ਬਾਰਡਰ ਆ। ਉਹਨਾਂ ਦੀ ਚੌਂਕੀਆਂ ਹੈਗੀਆਂ, ਪਰ ਆਪਣੀ ਚੌਂਕੀ ਜਿਹੜੀ ਆ ਉਹ ਰੁੜ੍ਹ ਗਈ ਸੀ। ਇਹ ਆ ਪਿੰਡ ਨਿਹਾਲੇ ਵਾਲੇ ਦਾ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਤੇ ਪਿੰਡ ਦੀਆਂ ਫਿਰਨੀ, ਸੜਕ, ਗਲੀ ਵੀ ਕਹਿਣ ਲੱਗੀ ਸੀ। ਇਹੋ ਜਿਹੇ ਹਾਲਾਤ ਨੇ, ਟੁੱਟ ਗਈ ਸਾਰੀ। ਇਹ ਆ ਪਿੰਡ ਕਿਲਚੇ ਗੁਰਦੁਆਰਾ ਸਾਹਿਬ। ਪਿੰਡ ਦੀ ਫਿਰਨੀ, ਛੋਟਾ ਜਿਹਾ ਹੀ ਪਿੰਡ ਹੈ ਵੀ। ਘੁੰਮ ਕੇ ਦੇਖਦੀ ਹਾਂ। ਇਹਨਾਂ ਕਾਫੀ ਇਕੱਠਾ ਕੀਤਾ ਹੋਇਆ ਰਾਸ਼ਨ, ਮੱਝਾਂ ਦਾ ਚਾਰਾ। ਲੋਕ ਘਰਾਂ 'ਚ ਨੇ? ਨਹੀਂ, ਹਾਂ, ਕੁਛ ਕੁਛ ਬਾਹਰ ਹੈਗੇ ਆ। ਆਹ ਦੁਕਾਨ ਆ ਪਿੰਡ ਦੇ ਵਿੱਚ। ਚਲੋ ਸਕੂਲ ਤਾਂ ਨਜ਼ਰ ਆ ਗਿਆ, ਹਸਪੀਟਲ ਤਾਂ ਮੈਨੂੰ ਲੱਗਦਾ ਇਸ ਪਿੰਡ ਦੇ ਵਿੱਚ ਵੀ ਨਹੀਂ ਹੈਗਾ, ਸਕੂਲ ਜ਼ਰੂਰ ਹੈਗਾ। ਇੱਥੋਂ ਪਿੰਡ ਹੋ ਜਾਂਦਾ ਖਤਮ। ਬਸ ਇਹ ਸੀ ਪਿੰਡ ਕਿਲਚੇ। ਘਰਾਂ ਦੇ ਗਲੀਆਂ 'ਚ ਨਹੀਂ ਗਏ ਕਿਉਂਕਿ ਲੇਟ ਕਾਫੀ ਜ਼ਿਆਦਾ ਹੋ ਗਿਆ, ਵਾਪਸ ਵੀ ਜਾਣਾ। ਇੱਕ ਤਾਂ ਸੜਕ ਬੜੀ ਖਰਾਬ ਆ, ਬਹੁਤ ਜ਼ਿਆਦੀ। ਇੱਕ ਤਾਂ ਪਹਿਲਾਂ ਹੀ ਖਰਾਬ ਸੀ, ਉੱਪਰੋਂ ਪਾਣੀ ਨਾਲ ਟੁੱਟ ਗਈ ਸਾਰੀ। ਬਾਕੀ ਕਾਫੀ ਲੈਕਚਰ ਦੇਤਾ ਤੇ ਠੀਕ ਆ, ਫਿਰ ਇਹ ਸੀ ਅੱਜ ਦਾ vlog. ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ, ਰੱਬ ਰਾਖਾ।